ਜੀ ਸਰ, ਸੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਤੁਸੀਂ ਜਿੱਤ ਚੁੱਕੇ ਹੋ। ਪੰਜਾਹ ਪਿੰਡਾਂ ਦੇ ਲੋਕਾਂ ਨੇ ਫਤਵਾ ਤੁਹਾਡੇ ਹੱਕ 'ਚ ਦਿੱਤਾ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਜ਼ਿਲ੍ਹਾ ਪ੍ਰੀਸ਼ਦ ਦਾ ਤਾਜ ਮੈਂਬਰ ਦਾ ਤੁਹਾਡੇ ਸਿਰ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੱਥੇ ਆਪਣੇ ਘਰ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ ਵਾਂ, welcome ਕਰਦਾ ਵਾਂ। ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ ਭੰਡਾਲ ਜ਼ੋਨ ਗਿਆਰਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੀ ਆ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਇਹ ਟਿਕਟ ਦਿੱਤੀ ਤੇ ਮੈਂ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਈ ਆ।
ਸੋ ਜ਼ਿੰਮੇਵਾਰੀ ਵੱਡੀ ਆ, ਪੰਜਾਹ ਪਿੰਡਾਂ ਦੇ ਲੋਕਾਂ ਨੇ ਤੁਹਾਡੇ ਅਹ, ਜ਼ਿੰਮੇਵਾਰੀ ਮੋਢਿਆਂ ਤੇ ਦਿੱਤੀ ਆ। ਉਹ ਕੀ ਲੱਗਦਾ ਨਹੀਂ ਤੁਹਾਨੂੰ ਵੀ ਇਹ ਬੜੀ ਆਸਾਨੀ ਨਾਲ ਤੁਸੀਂ ਕਰ ਪਾਓਗੇ ਕਿ ਜਾਂ?
ਨਹੀਂ ਜੀ, ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ, ਕਿਉਂਕਿ ਸਾਡੇ ਜਿਹੜੀ ਪਾਰਟੀ ਆ ਇੱਕ ਬੜੀ ਸਟਰੋਂਗ ਪਾਰਟੀ ਉੱਠੀ ਆ ਤੇ ਆਪਾਂ ਪਾਰਟੀ ਵਾਸਤੇ ਦਿਨ ਰਾਤ ਕੰਮ ਕਰਾਂਗੇ, ਕੋਈ ਮੁਸ਼ਕਲ ਨਹੀਂ ਹੈਗਾ। ਜੇ ਮੰਨ ਲਓ ਮੁਸ਼ਕਲ ਉਸ ਬੰਦੇ ਵਾਸਤੇ ਆ ਜਿਹਨੇ ਕੰਮ ਨਹੀਂ ਕਰਨਾ। ਪਾਰਟੀ ਨੇ ਅਹੁਦੇਦਾਰੀਆਂ ਜਿਹੜੀਆਂ ਦਿੱਤੀਆਂ ਵਾ, ਕੰਮ ਵਾਲੇ ਬੰਦੇ ਨੂੰ ਹੀ ਦਿੱਤੀਆਂ ਵਾ ਤੇ ਜਿਨ੍ਹਾਂ ਨੇ ਕੰਮ ਦਿਨ ਰਾਤ ਕੰਮ ਕਰਨਾ, ਉਹੀ ਕੰਮ ਕਰਨਗੇ ਜੀ, ਕੋਈ ਮੁਸ਼ਕਲ ਨਹੀਂ ਆ।
ਉਹ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਅਹ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਬੈਨੀਫਿਟ ਮਿਲਿਆ ਕਿ ਜਾਂ ਤੁਸੀਂ ਆਪਣੀ ਫੇਸ ਵੈਲਿਊ ਦੇ ਆਧਾਰ ਤੇ ਜਿਹੜੀ ਇਲੈਕਸ਼ਨ ਜਿੱਤੀ ਹੈ?
ਨਹੀਂ ਜੀ ਨਹੀਂ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਕੰਮਾਂ ਤੇ ਮੋਹਰ ਲੱਗੀ ਆ ਤੇ ਉਹਨਾਂ ਦੇ ਕੰਮਾਂ ਦੇ ਦੁਆਰਾ ਹੀ ਇਹ ਜਿਹੜੀ ਆ ਆਮ ਪਾਰਟੀ ਸਟਰੋਂਗ ਹੋ ਰਹੀ ਆ ਤੇ ਉਹਨਾਂ ਦੇ ਦਿੱਤੀਆਂ ਹੋਈਆਂ ਜਿਹੜੀਆਂ ਗਰੰਟੀਆਂ ਵਾ, ਗਰੰਟੀਆਂ ਨੂੰ ਲੋਕ ਖੁਸ਼ ਆ ਤੇ ਗਰੰਟੀਆਂ ਦੇ ਨਾਂ ਤੇ ਹੀ ਕੰਮ ਹੋਣ ਡਿਆ ਜੀ।
ਉਹ ਅਸੀਂ ਵੀ ਦੇਖਿਆ ਫੀਲਡ ਵਿੱਚ ਜਾ ਕੇ ਕਿ ਅਹ, ਜਿਹੜੇ ਪਿੰਡ ਨੇ ਕਾਫੀ ਵਿਕਾਸ ਪੱਖੋਂ ਅਜੇ ਵੀ ਅਧੂਰੇ ਨੇ, ਸੋ ਕਾਫੀ ਕੰਮ ਹੋਣ ਵਾਲੇ ਨੇ। ਉਹ ਕਿਵੇਂ ਦੇਖਦੇ ਹੋ ਇਹਨਾਂ ਪਿੰਡਾਂ ਦੇ ਵਿਕਾਸ ਕਰਦੇ ਨੂੰ ਲੈ ਕੇ?
ਵੇਖੋ ਜੀ, ਡਿਵੈਲਪਮੈਂਟ ਤੇ ਕੰਮ ਚੱਲਣ ਡਿਆ ਵਾ। ਜਿਹੜਾ ਕੋਈ ਥੋੜਾ ਬਹੁਤਾ ਰਹਿ ਗਿਆ ਵਾ ਕੰਮ, ਉਹ ਵੀ ਆਪਾਂ ਜਲਦੀ ਪਾਰਟੀ ਦੇ ਵਿੱਚ ਕੰਮ ਜਿਹੜੇ ਆ ਕਰਵਾ ਰਹੇ ਆ ਤੇ ਕੰਮ ਆਪਣੇ ਚੱਲਣ ਡੇ ਆ। ਕੋਈ ਐਡੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਦੇ ਕੰਮ ਨਹੀਂ ਹੋਏ, ਕਾਫੀ ਕੰਮ ਹੋਏ ਆ, ਬਹੁਤ ਸਾਰਾ ਕੰਮ ਹੋਣ ਡੇ ਜੀ।
ਸੋ ਤੁਸੀਂ ਅਹ, ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਦੇ ਦੌੜ ਵਿੱਚ ਹੀ ਹੋ ਕਿ ਜਾਂ?
ਇਹ ਜੀ ਪਾਰਟੀ ਹਾਈ ਕਮਾਂਡ ਕਰੂਗੀ ਡਿਸਾਈਡ, ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਜੋ ਅੱਜ ਤੱਕ ਜੋ ਵੀ ਕੀਤਾ ਪਾਰਟੀ ਨੇ ਕੀਤਾ ਵਾ, ਪਾਰਟੀ ਦੇ ਦੁਆਰਾ ਹੀ ਕਹੂਗਾ। ਮੈਂ ਇੱਕ ਗਰੀਬ ਘਰ ਦਾ ਵਰਕਰ ਹਾਂ ਤੇ ਮੈਨੂੰ ਪਾਰਟੀ ਨੇ ਏਡੀ ਵੱਡੀ ਟਿਕਟ ਦਿੱਤੀ ਤੇ ਮੈਂ ਰੱਬ ਅਗਾੜੀ ਇਹੋ ਹੀ ਦੁਆ ਕਰਦਾ ਵਾਂ ਵੀ ਪਾਰਟੀ ਜਿਹੜੀ ਆ ਗਰੀਬਾਂ ਨੂੰ ਤਾਂਹ ਉਠਾ ਰਹੀ ਆ। ਧੰਨਵਾਦ ਹੈ ਪਾਰਟੀ ਦਾ।
ਤੋਂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਆ ਤਾਂ ਤੁਸੀਂ ਵੀ ਅਸੀਂ ਦੇਖਿਆ ਕਿ ਕਾਫੀ ਜਿਹੜਾ ਵਰਕ ਕੀਤਾ, ਪਾਰਟੀ ਦੇ ਨਾਲ ਜੁੜੇ ਹੋ। ਉਹ ਕੀ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਪਾਰਟੀ ਨੇ ਤੁਹਾਨੂੰ ਇਹ ਟਿਕਟ ਦੇ ਕੇ ਜਿਹੜਾ ਨਵਾਜਿਆ ਵਾ, ਇਹ ਤੁਸੀਂ ਆਮ ਵਿਰੋਧੀਆਂ ਦੇ ਬਿਆਨ ਸੁਣੇ ਕਿ ਪੈਸੇ ਦੇ ਕੇ ਟਿਕਟਾਂ ਮਿਲਦੀਆਂ ਨੇ ਕਿ?
ਵੇਖੋ ਜੀ, ਸਾਡੀ ਜਿਹੜੀ ਪਾਰਟੀ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕਿਸੇ ਕੋਲੋਂ ਕੋਈ ਪੈਸੇ ਪੂਸਿਆਂ ਵਾਲਾ ਕੰਮ ਤਾਂ ਨਹੀਂ ਹੈਗਾ ਤੇ ਨਾ ਆਪਾਂ ਇੰਨੇ ਜੋਗੇ ਹੈਗੇ ਆ ਵੀ ਪੈਸੇ ਦੇ ਸਕਦੇ ਆ। ਅਸੀਂ ਤੇ ਸਾਡੇ ਤੇ ਕੰਮ ਕੀਤਾ, ਵਰਕ ਕੀਤਾ ਵਾ, ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ ਤੇ ਪਾਰਟੀ ਨੇ ਵੀ ਸਾਡੇ ਕੰਮ ਤੇ ਮੋਹਰ ਲਾਈ ਆ ਤੇ ਅਸੀਂ ਪਾਰਟੀ ਵਾਸਤੇ ਕੰਮ ਕਰਾਂਗੇ। ਕੋਈ ਸਾਨੂੰ ਤਾਂ ਨਹੀਂ ਇੰਨੇ ਜੋਗੇ ਹੈ ਵੀ ਨਹੀਂ ਆ ਵੀ ਆਪਾਂ ਪੈਸੇ ਦੇ ਚੁੱਕਾਂਗੇ ਤੇ ਨਹੀਂ, ਪੈਸੇ ਵਾਲਾ ਤਾਂ ਨਹੀਂ ਕੋਈ ਕੰਮ ਹੈਗਾ ਜੀ।
ਉਹ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਉਹ ਕਿਵੇਂ ਦੇਖਦੇ ਹੋ, ਕੀ ਤਿਆਰੀ ਚੱਲ ਰਹੀ?
ਵੇਖੋ ਜੀ, ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਰਹੀ ਆ, ਸਾਡੀਆਂ ਪੂਰੀਆਂ ਤਿਆਰੀਆਂ ਵਾ ਤੇ ਅਸੀਂ ਜਿਹੜੀ ਆਪਣੀ ਡੇਰਾ ਬਾਬਾ ਨਾਨਕ ਦੀ ਆ ਟਿਕਟ ਆ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਵਿੱਚ ਪਾਵਾਂਗੇ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਵਾਂਗੇ ਤੇ ਜੋਰਾਂ ਸੋਰਾਂ ਤੇ ਤਿਆਰੀਆਂ ਚੱਲਣ ਡੀਆਂ ਜੀ।
ਤੋ ਇੱਕ ਵਿਰੋਧੀਆਂ ਨੇ ਬੜਾ ਇਸ਼ੂ ਬਣਾਇਆ ਦਾ ਵਾ ਕਿ ਹਜ਼ਾਰ ਰੁਪਈਆ ਜਿਹੜਾ ਬੀਬੀਆਂ ਦਾ ਵਾਅਦਾ ਕੀਤਾ ਸੀ ਇਹਨਾਂ ਨੇ ਮੈਨੀਫੈਸਟੋ ਦੇ ਵਿੱਚ, ਸੋ ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਕੀ ਲੱਗਦਾ ਪਾਰਟੀ ਸਰਕਾਰ ਜਿਹੜੀ ਉਹ ਕਰ ਪਾਏਗੀ?
ਵੇਖੋ ਜੀ, ਜੋ ਕੁਝ ਮਾਨ ਸਾਹਿਬ ਨੇ ਕਿਹਾ ਵਾ ਉਹ ਕੀਤਾ ਵਾ। ਕੁਝ ਗਰੰਟੀਆਂ ਇਸ ਤਰ੍ਹਾਂ ਦੀਆਂ ਸੀ ਵੀ ਜਿਹੜੀਆਂ ਨਹੀਂ ਵੀ ਹੈਗੀਆਂ, ਉਹ ਵੀ ਪੂਰੀਆਂ ਕੀਤੀਆਂ ਵਾ ਤੇ ਸਾਡੇ ਮਾਨ ਸਾਹਿਬ ਨੇ ਕਿਹਾ ਵਾ ਵੀ ਥੋੜੇ ਹੀ ਸਮੇਂ ਦੇ ਵਿੱਚ ਆਪਾਂ ਜਿਹੜੀ ਹਜ਼ਾਰ ਰੁਪਏ ਵਾਲੀ ਗਰੰਟੀ ਹੈ ਵੀ ਪੂਰੀ ਕਰਨ ਜਾ ਰਹੇ ਹਾਂ ਤੇ ਜਲਦੀ ਹੋ ਜਾਊਗਾ ਇਹ ਵੀ।
ਸੋ ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੀ ਹੋ, ਡੇਰਾ ਬਾਬਾ ਨਾਨਕ ਹਲਕੇ ਦੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਇੱਕ ਚਿਹਰਾ ਹੀ ਆਮ ਆਦਮੀ ਪਾਰਟੀ ਦਾ। ਉਹ ਜਿਹੜਾ ਨਰੇਗਾ ਦਾ ਨਾਮ ਬਦਲਿਆ ਸੈਂਟਰ ਗਵਰਨਮੈਂਟ ਨੇ, ਉਹ ਕਿਵੇਂ ਦੇਖਦੇ ਹੋ, ਪਾਰਟੀ ਵਿਰੋਧ ਕਰੇਗੀ ਜਾਂ ਹੱਕ 'ਚ ਜਾਏਗੀ?
ਵੇਖੋ ਜੀ, ਇਹ ਜਿਹੜਾ ਸੈਂਟਰ ਆ ਸ਼ੁਰੂ ਤੋਂ ਸਾਨੂੰ ਪੰਜਾਬ ਨੂੰ ਮਾਰਦਾ ਹੀ ਆਇਆ ਵਾ ਤੇ ਮੈਨੂੰ ਲੱਗਦਾ ਵਾ ਵੀ ਇਹ ਗਰੀਬ ਵਾਸਤੇ ਇੱਕ ਚੰਗੀ ਗੱਲ ਨਹੀਂ ਹੈਗੀ ਤੇ ਪਾਰਟੀ ਜਿੱਥੇ ਕੋਈ ਗਲਤ ਕੰਮ ਹੋਊਗਾ ਪਾਰਟੀ ਉਹਦਾ ਵਿਰੋਧ ਜ਼ਰੂਰ ਕਰੂਗੀ, ਚੰਗੇ ਕੰਮ ਦਾ ਸਾਥ ਦਊਗੀ ਤੇ ਮਾੜੇ ਕੰਮ ਦਾ ਜ਼ਰੂਰ ਵਿਰੋਧ ਕਰੂਗੀ ਜੀ।
ਜੀ ਸਰ, ਹੈਲਥ ਨੂੰ ਲੈ ਕੇ ਪੰਜਾਬ ਸਰਕਾਰ ਨੇ ਪਿੱਛੇ ਦਸ ਲੱਖ ਵਾਲੀ ਸਹੀ ਯੋਜਨਾ ਲਾਗੂ ਕੀਤੀ ਹੈ ਕਿ ਕੋਈ ਵੀ ਪਰਿਵਾਰ ਜਿਹੜਾ ਇਲਾਜ ਕਿਸੇ ਵੀ ਹਸਪੀਟਲ ਵਿੱਚ ਕਰਵਾ ਸਕਦਾ, ਸੋ ਕਿਵੇਂ ਦੇਖਦੇ ਹੋ?
ਵੇਖੋ ਜੀ, ਜਿਹੜਾ ਹੈਲਥ ਵਾਸਤੇ ਇੱਕ ਆਪਾਂ ਦਸ ਲੱਖ ਸਰਕਾਰ ਨੇ ਚਾਲੂ ਕੀਤਾ ਵਾ, ਉਹਦੇ ਵਿੱਚ ਕੋਈ ਡਾਕੂਮੈਂਟ ਨਹੀਂ ਲੈਣ ਦੀ ਲੋੜ, ਇੱਕ ਆਧਾਰ ਕਾਰਡ ਤੇ ਇੱਕ ਆਈਡੀ ਲੈ ਕੇ, ਆਧਾਰ ਕਾਰਡ ਦੀ ਆਈਡੀ ਲੈ ਕੇ ਕਿਸੇ ਵੀ ਹਸਪੀਟਲ ਦੇ ਵਿੱਚ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਜੇ ਤੇ ਉਹਦੇ ਵਾਸਤੇ ਸਾਡਾ ਕੰਮ ਜਿਹੜਾ ਚੱਲ ਰਿਹਾ।
ਉਹ ਪੰਜਾਹ ਪਿੰਡਾਂ ਦੇ ਲੋਕਾਂ ਨੇ ਫਤਵਾ ਤੁਹਾਡੇ ਹੱਕ 'ਚ ਦਿੱਤਾ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ, ਆਪਣੇ ਸਾਡੇ ਐਮਐਲਏ ਸਾਹਿਬ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਇਹ ਟਿਕਟ ਦਿੱਤੀ ਸੀ ਤੇ ਮੈਂ ਟਿਕਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਈ। ਔਰ ਬਾਕੀ ਮੈਂ ਆਪਣੇ ਜਿੰਨਾ ਵੀ ਮੈਨੂੰ ਸੇਵਾ ਬਖਸ਼ੀ ਪੰਜਾਹ ਪਿੰਡਾਂ ਦੀ ਲਾ ਲਓ, ਚਾਹੇ ਹੋਰ ਮੈਨੂੰ ਪਿੰਡ ਮਿਲਦੇ ਆ, ਮੈਂ ਉਹਨਾਂ ਸਾਰੇ ਵੀਰਾਂ ਸੱਜਣਾਂ ਨੂੰ ਬੇਨਤੀ ਕਰਦਾ ਵਾਂ ਕਿ ਆਪਾਂ ਕੁਝ ਰੁਝੇਵਿਆਂ ਕਰਕੇ, ਸ਼ਹੀਦੀ ਦਿਹਾੜਿਆਂ ਕਰਕੇ ਨਹੀਂ ਪਹੁੰਚ ਕਰ ਸਕੇ, ਆਪਾਂ ਥੋੜੇ ਦਿਨਾਂ ਤੱਕ ਇਹ ਪਿੰਡ ਪਿੰਡ ਆਵਾਂਗੇ ਤੇ ਜਿਹੜੇ ਕੰਮ ਰੁਕੇ ਪਏ ਆ, ਜਿੱਥੇ ਵੀ ਕਿਤੇ ਕੋਈ ਜ਼ਰੂਰਤ ਹੋਊਗੀ, ਆਪਾਂ ਉਹ ਕੰਮ ਜਿਹੜੇ ਆ ਜ਼ਰੂਰ ਚਾਲੂ ਕਰਾਵਾਂਗੇ।